ਬਾਹਰਲੇ ਮੁਲਕਾਂ 'ਚ ਵੀ ਬਹੁਤ ਵੱਧ ਗਿਆ, ਪਰ ਤੁਸੀਂ ਚਿੰਤਤ ਨਹੀਂ Punjab ਵਾਲੇ। ਆ ਮੇਰੀਆਂ ਗੱਲਾਂ ਦੀਆਂ ਸੁਣ ਲਓਗੇ, ਘਰੇ ਵਿਆਹ ਦਾ ਕਾਰਡ ਆ, ਰਾਤ ਨੂੰ ਫੇਰ ਤੁਰ ਜਾਓਗੇ ਮੈਰਿਜ ਪੈਲਸ। ਬੰਦ ਕਰੋ ਯਾਰ ਖਾਣਾ, ਤੁਹਾਡੀਆਂ ਮਿੰਨਤਾਂ ਕਰ ਰਹੇ ਹਾਂ ਅਸੀਂ। ਅਸੀਂ ਉਹ ਅਸੀਂ ਉਹ ਸਾਰਾ ਸਟੱਡੀ ਕਰ ਚੁੱਕੇ ਹਾਂ ਵੀ ਰੋਗਾਂ ਦਾ ਕਾਰਨ ਕੀ ਹੈ, ਪਰ ਤੁਸੀਂ ਤਾਂ ਸੁਣਦੇ ਹੀ ਨਹੀਂਗੇ। ਮੇਰਾ ਕਹਿਣ ਦਾ ਮਤਲਬ, ਮੇਰੇ ਘਰ ਵਾਲੀ ਸਾਨੂੰ ਕੋਈ ਲੱਡੂਆਂ ਦਾ ਡੱਬਾ ਆਉਂਦਾ ਨਾ ਵਿਆਹ ਦੇ ਉੱਤੇ ਘਰੇ, ਉਹ ਉਹ ਡਰਦੀ ਰਹਿੰਦੀ ਹੈ ਵੀ ਇਹਨੇ ਲੱਡੂ ਚੱਕ ਲੂਗਾ। ਜੋ ਰਸੋਈ 'ਚ ਪਿਆ ਚੱਕਿਆ ਜਾਂਦਾ, ਖਾਧਾ ਜਾਂਦਾ, ਉਹਨੇ ਉਦੋਂ ਹੀ ਜਾਨਵਰਾਂ ਨੂੰ ਪਾ ਦੇਣਾ। ਤੁਸੀਂ ਕਹੋਗੇ ਹੈ ਤੁਹਾਡਾ ਲੱਡੂਆਂ ਦਾ ਡੱਬਾ ਸੁੱਟਤਾ ਨੇ ਯਾਰ ਪੰਜ ਸੌ ਰੁਪਏ ਦਾ। ਸੋਚੋ ਯਾਰ, ਅਸੀਂ ਤੁਹਾਨੂੰ ਸਮਝਾਉਣ ਆਏ ਆ, ਸ਼ੂਗਰ ਵੈਰੀ ਬੈਡ ਹੈ, ਤਲੀਆਂ ਚੀਜ਼ਾਂ ਬਹੁਤ ਮਾੜੀਆਂ, ਹਰ ਰੋਜ਼ ਸੈਰ ਕਰਿਆ ਕਰੋ ਐਂਡ ਖੁਸ਼ ਰਿਹਾ ਕਰੋ। ਜੇ ਮੈਂ ਖੁਸ਼ ਹਾਂ, ਮੇਰਾ ਬਲੱਡ ਖੁਸ਼ ਹੈ, ਇਹ ਯਾਦ ਰੱਖਿਆ ਕਰੋ ਨਾ। ਮੈਂ ਖੁਸ਼ ਹਾਂ, ਮੇਰਾ ਬਲੱਡ ਖੁਸ਼ ਹੈ, ਤੇ ਕੋਈ ਰੋਗ ਨਹੀਂ ਲੱਗੂਗਾ। ਐ ਸਾਦੇ ਜੇ ਵਿਆਹ ਕਰ ਲਿਆ ਕਰੋ ਪੰਜ ਦਸ ਮਿੰਟ ਚ ਮੰਦਰ ਗੁਰਦੁਆਰੇ ਜਾ ਕੇ, ਠੀਕ ਹੈ। ਇਹ ਉਸ ਕੰਮ ਲਈ ਬਣੇ ਆ ਗੁਰੂ ਘਰ ਜਾਂ ਮੰਦਰ, ਜਿੱਥੇ ਸਾਦਾ ਵਿਆਹ ਕਰੋ ਅੱਧੇ ਘੰਟੇ 'ਚ। ਤੁਸੀਂ ਦੱਸ, ਤੁਹਾਡਾ ਟੂਰਨਾਮੈਂਟ ਕੋਈ ਵਿਆਹ ਚੱਲਦਾ ਤੇ ਮੁੜ ਕੇ ਕਹਿਣਾ ਉਹ ਜਿਹੜਾ ਕੁੜਮ ਬੈਂਕ ਤੋਂ ਲੋਨ ਲੈ ਕੇ ਮਿਲਣੀਆਂ ਕਰਦਾ, ਉਹ ਕਾਹਦਾ ਕੁੜਮ ਆ ਬਈ? ਬੈਂਕ ਤੋਂ ਲੋਨ ਲੈ ਕੇ ਵਿਆਹ ਕਰ ਰਹੇ ਆ, ਮੈਨੂੰ ਮੱਤਾਂ ਦੇਣਗੇ। ਬੈਂਕ ਤੋਂ ਲੋਨ ਲੈ ਕੇ ਵਿਆਹ ਕਰਨਾ ਧੀ ਦਾ ਯਾਰ, ਉਹ ਕਾਹਦੀ ਰਿਸ਼ਤੇਦਾਰੀ ਰਹਿ ਗਈ? ਬਚਾਓ, ਬਚੋ ਉਹਨਾਂ ਤੋਂ, ਬਚਾਓ ਲੋਕਾਂ ਨੂੰ। ਆ ਮੈਨੂੰ ਬੜਾ ਮਨ ਖੁਸ਼ ਹੋਇਆ ਜੀ, ਯੂਨੀਵਰਸਿਟੀ ਬਹੁਤ ਵਧੀਆ ਕੰਮ ਕਰ ਰਹੀ ਹੈ, ਤੁਸੀਂ ਵਧੀਆ ਲੋਕ ਹੋ ਸਾਰੇ। ਆ ਕਿੰਨੇ ਸੋਹਣੇ ਸਟਾਲ ਲਾਏ ਆ, ਬਹੁਤ ਮੇਰਾ ਮਨ ਖੁਸ਼ ਹੈ ਜੀ।
ਸਰ, Punjab 'ਚ ਕਿੰਨੇ ਕੁ ਟੈਸਟ ਜਿਹੜੇ ਹੁਣ ਤੱਕ ਹੋ ਚੁੱਕੇ ਨੇ, ਕਿਸ ਤਰ੍ਹਾਂ ਦੀ ਰਿਪੋਰਟਾਂ ਆ ਰਹੀਆਂ ਨੇ?
ਅਸੀਂ ਜੀ ਬਾਰਾਂ ਹਜ਼ਾਰ ਪਿੰਡ ਚੈੱਕਅਪ ਕਰ ਦਿੱਤਾ।
ਅੱਛਾ ਜੀ।
ਸਾਡੇ ਕੋਲੇ ਚਾਰ ਟੀਮਾਂ ਇਹ ਦੇ ਨਾਲ ਦੀਆਂ।
ਹਾਂਜੀ।
ਸਾਡਾ ਕੰਮ ਦਵਾਈ ਦੇ ਲੰਗਰ ਲਾਉਣਾ, ਤੁਸੀਂ ਜਲੇਬੀਆਂ ਤੇ ਲਾਈ ਚਲੋ, ਜਲੇਬੀਆਂ ਖਵਾ ਖਵਾ ਲੋਕਾਂ ਨੂੰ ਸ਼ੂਗਰ ਕਰੀ ਚਲੋ, ਤੇ ਉਹ ਸਾਡੇ ਕੋਲੇ ਆਈ ਜਾਂਦੇ ਆ, ਅਸੀਂ ਲੱਗੇ ਆ।
ਹਾਂਜੀ।
ਉਹ ਜਿਵੇਂ ਗੁਰੂ ਸਾਹਿਬ ਕਹਿੰਦਾ ਸੀਗਾ ਵੀ ਉਹਨੇ ਡੰਗ ਮਾਰਨਾ ਹੀ ਮਾਰਨਾ ਬਿੱਛੂ ਨੇ, ਉਹ ਸਾਡੇ ਬਾਹਰ ਦਾ, ਫਿਰ ਵੀ ਅਸੀਂ ਲੱਗੇ ਆ, ਫਿਰ ਚੱਕਦੇ ਆ ਬਿੱਛੂ ਨੂੰ, ਕਿਉਂਕਿ ਅਸੀਂ ਕਿਸੇ ਮਾਂ ਭੈਣ ਦੀ ਜ਼ਿੰਦਗੀ ਜਾਈ ਨਹੀਂ ਜਾਣ ਦੇਣਾ ਚਾਹੁੰਦੇ ਸਾਡੀ ਟੀਮ, ਠੀਕ ਹੈ। ਸਾਡੇ ਤੋਂ ਪਿਛਲੇ ਅਗਲੇ ਛੇ ਮਹੀਨੇ ਦਾ ਪੁੱਛ ਲਓ ਬਈ ਤੁਸੀਂ ਜੂਨ 'ਚ ਕਿੱਥੇ ਹੋਵੋਗੇ। ਐਂਡ ਆ ਸੁਣ ਲਓ, ਬੜੀ ਵੱਡੀ ਗੱਲ ਕਹਿ ਰਿਹਾ, ਮੇਰੀ ਮੌਤ ਤੋਂ ਬਾਅਦ ਵੀ ਲੱਗਣਗੇ। Thank you.
Sir, ਬਾਰਾਂ ਹਜ਼ਾਰ ਪਿੰਡਾਂ ਦੇ ਵਿੱਚ ਜਿਹੜੇ ਕੈਂਪ ਕੀਤੇ।
ਬਾਹਰਲੇ ਮੁਲਕਾਂ 'ਚ ਵੀ ਬਹੁਤ ਵੱਧ ਗਿਆ, ਪਰ ਤੁਸੀਂ ਚਿੰਤਤ ਨਹੀਂ Punjab ਵਾਲੇ। ਆ ਮੇਰੀਆਂ ਗੱਲਾਂ ਦੀਆਂ ਸੁਣ ਲਓਗੇ, ਘਰੇ ਵਿਆਹ ਦਾ ਕਾਰਡ ਆ, ਰਾਤ ਨੂੰ ਫੇਰ ਤੁਰ ਜਾਓਗੇ ਮੈਰਿਜ ਪੈਲਸ। ਬੰਦ ਕਰੋ ਯਾਰ ਖਾਣਾ, ਤੁਹਾਡੀਆਂ ਮਿੰਨਤਾਂ ਕਰ ਰਹੇ ਹਾਂ ਅਸੀਂ। ਅਸੀਂ ਉਹ ਅਸੀਂ ਉਹ ਸਾਰਾ ਸਟੱਡੀ ਕਰ ਚੁੱਕੇ ਹਾਂ ਵੀ ਰੋਗਾਂ ਦਾ ਕਾਰਨ ਕੀ ਹੈ, ਪਰ ਤੁਸੀਂ ਤਾਂ ਸੁਣਦੇ ਹੀ ਨਹੀਂਗੇ। ਮੇਰਾ ਕਹਿਣ ਦਾ ਮਤਲਬ, ਮੇਰੇ ਘਰ ਵਾਲੀ ਸਾਨੂੰ ਕੋਈ ਲੱਡੂਆਂ ਦਾ ਡੱਬਾ ਆਉਂਦਾ ਨਾ ਵਿਆਹ ਦੇ ਉੱਤੇ ਘਰੇ, ਉਹ ਉਹ ਡਰਦੀ ਰਹਿੰਦੀ ਹੈ ਵੀ ਇਹਨੇ ਲੱਡੂ ਚੱਕ ਲੂਗਾ। ਜੋ ਰਸੋਈ 'ਚ ਪਿਆ ਚੱਕਿਆ ਜਾਂਦਾ, ਖਾਧਾ ਜਾਂਦਾ, ਉਹਨੇ ਉਦੋਂ ਹੀ ਜਾਨਵਰਾਂ ਨੂੰ ਪਾ ਦੇਣਾ। ਤੁਸੀਂ ਕਹੋਗੇ ਹੈ ਤੁਹਾਡਾ ਲੱਡੂਆਂ ਦਾ ਡੱਬਾ ਸੁੱਟਤਾ ਨੇ ਯਾਰ ਪੰਜ ਸੌ ਰੁਪਏ ਦਾ। ਸੋਚੋ ਯਾਰ, ਅਸੀਂ ਤੁਹਾਨੂੰ ਸਮਝਾਉਣ ਆਏ ਆ, ਸ਼ੂਗਰ ਵੈਰੀ ਬੈਡ ਹੈ, ਤਲੀਆਂ ਚੀਜ਼ਾਂ ਬਹੁਤ ਮਾੜੀਆਂ, ਹਰ ਰੋਜ਼ ਸੈਰ ਕਰਿਆ ਕਰੋ ਐਂਡ ਖੁਸ਼ ਰਿਹਾ ਕਰੋ। ਜੇ ਮੈਂ ਖੁਸ਼ ਹਾਂ, ਮੇਰਾ ਬਲੱਡ ਖੁਸ਼ ਹੈ, ਇਹ ਯਾਦ ਰੱਖਿਆ ਕਰੋ ਨਾ। ਮੈਂ ਖੁਸ਼ ਹਾਂ, ਮੇਰਾ ਬਲੱਡ ਖੁਸ਼ ਹੈ, ਤੇ ਕੋਈ ਰੋਗ ਨਹੀਂ ਲੱਗੂਗਾ। ਐ ਸਾਦੇ ਜੇ ਵਿਆਹ ਕਰ ਲਿਆ ਕਰੋ ਪੰਜ ਦਸ ਮਿੰਟ ਚ ਮੰਦਰ ਗੁਰਦੁਆਰੇ ਜਾ ਕੇ, ਠੀਕ ਹੈ। ਇਹ ਉਸ ਕੰਮ ਲਈ ਬਣੇ ਆ ਗੁਰੂ ਘਰ ਜਾਂ ਮੰਦਰ, ਜਿੱਥੇ ਸਾਦਾ ਵਿਆਹ ਕਰੋ ਅੱਧੇ ਘੰਟੇ 'ਚ। ਤੁਸੀਂ ਦੱਸ, ਤੁਹਾਡਾ ਟੂਰਨਾਮੈਂਟ ਕੋਈ ਵਿਆਹ ਚੱਲਦਾ ਤੇ ਮੁੜ ਕੇ ਕਹਿਣਾ ਉਹ ਜਿਹੜਾ ਕੁੜਮ ਬੈਂਕ ਤੋਂ ਲੋਨ ਲੈ ਕੇ ਮਿਲਣੀਆਂ ਕਰਦਾ, ਉਹ ਕਾਹਦਾ ਕੁੜਮ ਆ ਬਈ?
ਬੈਂਕ ਤੋਂ ਲੋਨ ਲੈ ਕੇ ਵਿਆਹ ਕਰ ਰਹੇ ਆ, ਮੈਨੂੰ ਮੱਤਾਂ ਦੇਣਗੇ। ਬੈਂਕ ਤੋਂ ਲੋਨ ਲੈ ਕੇ ਵਿਆਹ ਕਰਨਾ ਧੀ ਦਾ ਯਾਰ, ਉਹ ਕਾਹਦੀ ਰਿਸ਼ਤੇਦਾਰੀ ਰਹਿ ਗਈ? ਬਚਾਓ, ਬਚੋ ਉਹਨਾਂ ਤੋਂ, ਬਚਾਓ ਲੋਕਾਂ ਨੂੰ। ਆ ਮੈਨੂੰ ਬੜਾ ਮਨ ਖੁਸ਼ ਹੋਇਆ ਜੀ, ਯੂਨੀਵਰਸਿਟੀ ਬਹੁਤ ਵਧੀਆ ਕੰਮ ਕਰ ਰਹੀ ਹੈ। ਤੁਸੀਂ ਵਧੀਆ ਲੋਕ ਹੋ ਸਾਰੇ, ਆ ਕਿੰਨੇ ਸੋਹਣੇ ਸਟਾਲ ਲਾਏ ਆ, ਬਹੁਤ ਮੇਰਾ ਮਨ ਖੁਸ਼ ਹੈ ਜੀ।
ਅ, ਸਰ, Punjab 'ਚ ਕਿੰਨੇ ਕੁ ਟੈਸਟ ਜਿਹੜੇ ਹੁਣ ਤੱਕ ਹੋ ਚੁੱਕੇ ਨੇ, ਕਿਸ ਤਰ੍ਹਾਂ ਦੀ ਰਿਪੋਰਟਾਂ ਆ ਰਹੀਆਂ ਨੇ?
ਅਹ ਅਸੀਂ ਜੀ ਬਾਰਾਂ ਹਜ਼ਾਰ ਪਿੰਡ ਚੈੱਕਅਪ ਕਰ ਦਿੱਤਾ।
ਅੱਛਾ ਜੀ।
ਸਾਡੇ ਕੋਲੇ ਚਾਰ ਟੀਮਾਂ ਇਹ ਦੇ ਨਾਲ ਦੀਆਂ।
ਹਾਂਜੀ।
ਸਾਡਾ ਕੰਮ ਦਵਾਈ ਦੇ ਲੰਗਰ ਲਾਉਣਾ।
ਹਾਂਜੀ।
ਤੁਸੀਂ ਜਲੇਬੀਆਂ ਦੇ ਲਾਈ ਚਲੋ, ਜਲੇਬੀਆਂ ਖਵਾ ਖਵਾ ਲੋਕਾਂ ਨੂੰ ਸ਼ੂਗਰ ਕਰੀ ਚਲੋ, ਤੇ ਉਹ ਸਾਡੇ ਕੋਲੇ ਆਈ ਜਾਂਦੇ ਆ, ਅਸੀਂ ਲੱਗੇ ਆ। ਉਹ ਜਿਵੇਂ ਗੁਰੂ ਸਾਹਿਬ ਕਹਿੰਦਾ ਸੀਗਾ ਵੀ ਉਹਨੇ ਡੰਗ ਮਾਰਨਾ ਹੀ ਮਾਰਨਾ ਬਿੱਛੂ ਨੇ, ਉਹ ਸਾਡੇ ਬਾਹਰ ਦਾ, ਫਿਰ ਵੀ ਅਸੀਂ ਲੱਗੇ ਆ, ਫਿਰ ਚੱਕਦੇ ਆ ਬਿੱਛੂ ਨੂੰ, ਕਿਉਂਕਿ ਅਸੀਂ ਕਿਸੇ ਮਾਂ ਭੈਣ ਦੀ ਜ਼ਿੰਦਗੀ ਜਾਈ ਨਹੀਂ ਜਾਣ ਦੇਣਾ ਚਾਹੁੰਦੇ। ਸਾਡੀ ਟੀਮ ਠੀਕ ਹੈ। ਸਾਡੇ ਤੋਂ ਪਿਛਲੇ ਅਗਲੇ ਛੇ ਮਹੀਨੇ ਦਾ ਪੁੱਛ ਲਓ ਬਈ ਤੁਸੀਂ ਜੂਨ ਚ ਕਿੱਥੇ ਹੋਵੋਗੇ। ਐਂਡ ਆ ਸੁਣ ਲਓ, ਬੜੀ ਵੱਡੀ ਗੱਲ ਕਹਿ ਰਿਹਾ, ਮੇਰੀ ਮੌਤ ਤੋਂ ਬਾਅਦ ਵੀ ਲੱਗਣਗੇ। Thank you.
Sir, ਬਾਰਾਂ ਹਜ਼ਾਰ ਪਿੰਡਾਂ ਦੇ ਵਿੱਚ ਜਿਹੜੇ ਕੈਂਪ।